ਕਿਸਾਨ ਮੋਰਚਾ ਦੋ ਦੇ ਤਹਿਤ ਅੱਜ ਦਿੱਲੀ ਕੂਚ ਕੀਤਾ ਜਾਣਾ ਹੈ ਤੇ ਸ਼ੰਭੂ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪੂਰੀ ਤਰ੍ਹਾਂ ਦੇ ਨਾਲ ਕਿਸਾਨਾਂ ਦਾ ਜਿਹੜਾ ਹੈਗਾ 101 ਮਰਜੀਵੜਿਆਂ ਦਾ ਜਥਾ ਬਿਲਕੁਲ ਤਿਆਰ ਬਰ ਤਿਆਰ ਹੈ ਔਰ ਲਗਭਗ 1 ਵਜੇ ਇੱਥੋਂ ਇਹ ਜਿਹੜਾ ਜਥਾ ਦਿੱਲੀ ਕੂਚ ਕਰੇਗਾ ਇਸ ਵਾਰ ਟਰੈਕਟਰ ਟਰਾਲੀਆਂ ਛੱਡ ਕੇ ਪੈਦਲ ਹੀ ਜਿਹੜੇ ਹੈਗੇ ਆ ਇਹ 101 ਕਿਸਾਨਾਂ ਦਾ ਜਥਾ ਜਿਸ ਨੂੰ ਮਰਜੀਵੜਿਆਂ ਦਾ ਨਾਮ ਦਿੱਤਾ ਗਿਆ ਹੈਗਾ ਉਹ ਇਥੋਂ ਕੂਚ ਕਰਨਗੇ ਤੇ ਪੰਜ ਕਿਸਾਨ ਆਗੂ ਜਿਸ ਦੇ ਵਿੱਚ ਸੁਰਜੀਤ ਸਿੰਘ ਫੂਲ ਤੇ ਸ਼ਵਿੰਦਰ ਸਿੰਘ ਚਤਾਲਾ ਇਹ ਇਹਨਾਂ ਦੇ ਨਾਲ ਤਿੰਨ ਹੋਰ ਕਿਸਾਨ ਆਗੂ ਜਿਹੜੇ ਹੈਗੇ ਆ ਇਸ ਪੂਰੇ ਜਥੇ ਦੀ ਕੁੱਲ ਪੰਜ ਕਿਸਾਨ ਆਗੂ ਜਿਹੜੇ ਹੈਗੇ ਆ ਉਹ ਅਗਵਾਈ ਕਰਨਗੇ ਔਰ ਇਹ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਸ਼ੰਭੂ ਬਾਰਡਰ ਤੋਂ ਇਹ ਜਥਾ ਰਵਾਨਾ ਹੋਵੇਗਾ ਔਰ ਇਸ ਦਿਨ ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਥੋਂ ਬਿਲਕੁਲ ਤਿਆਰੀ ਹੈ ਤੇ ਆਓ ਲੈ ਚੱਲਦੇ ਹਾਂ ਸਿੱਦੇ ਤੁਹਾਨੂੰ ਸ਼ੰਭੂ ਬਾਰਡਰ ਤੇ ਅਮਕਸਾਨ ਦੀ ਔਰ ਮੁਲਕ ਕੇ ਥੋੜੀਆਂ ਜਿੰਦਾਬਾਦ ਜਿੰਦਾਬਾਦ ਅਮਕਸਾਨ ਹੈ ਲਾਗੇ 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 ਸਕਲ ਸੁਵਿੰਦਰ ਸਿੰਘ ਚਤਾਲਾ ਨੇ ਜਿਨ੍ਹਾਂ ਨੇ ਜਥੇ ਦੀ ਗਵਾਹੀ ਕਰਨੀ ਹੈਗੀ ਆ ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ ਚਤਾਲਾ ਸਾਹਿਬ ਕੀ ਰਣਨੀਤੀ ਆ ਬਿਲਕੁਲ ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਪੂਲਿਆ ਜੀ ਜਿਨ੍ਹਾਂ ਨੇ ਜਥੇ ਦੀ ਗਵਾਹੀ ਕਰਨੀ ਆ ਸਾਹ ਨਾਲ ਸੁਖਨਾਮ ਸਿੰਘ ਪੰਨੂ ਆ 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤ ਮਈ ਢੰਗ ਦੇ ਨਾਲ ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ ਐ ਪੂਰੀ ਦੁਨੀਆ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢੋਣਾ ਚਾਹੁੰਦੀ ਆ ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ ਸ਼ਾਂਤ ਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਪੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜੀ ਤੁਰ ਲੱਗੀ ਆ ਜਿਹੜੀ ਲੜਾਈ ਹਮੇਸ਼ਾ ਕੋ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ ਦੁਨੀਆ ਦੇ ਕਿਸਾਨਾਂ ਦੇ ਮਜ਼ਦੂਰਾਂ ਹਾਂਜੀ ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ ਹਾਂਜੀ ਫੂਲ ਸਾਹਿਬ ਕੀ ਤਿਆਰੀ ਹੈ ਕਿਵੇਂ ਸੋਚ ਰਹੇ ਹੋ ਬਿਲਕੁਲ ਜੀ ਪੂਰੀ ਤਿਆਰੀ ਹੈ ਮਾਨਸਿਕ ਸਰੀਰਕ ਸਾਰੇ ਪੱਖਾਂ ਤੋਂ ਤੇ ਮਰਜੀਵੜਿਆਂ ਦਾ ਜਥੇ ਦੇ ਗਵਾਹੀ ਕਰਨ ਦੀ ਸਾਡੇ ਡਿਊਟੀ ਲਈ ਹੈ ਤਾਲਾ ਸਾਹਿਬ ਖੜੇ ਨੇ ਮੇਰੀ ਐ ਦੋ ਸਿੰਘ ਹੋਰ ਨੇ ਸਤਨੰਦ ਸਿੰਘ ਪੰਨੂ ਐ ਬਲਜਿੰਦਰ ਸਿੰਘ ਚੜਿਆਲਾ ਨੇ ਮਰਜੀਬੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀ ਕਿ ਵੀ ਮਰਜੀਬੜਾ ਇਹ ਜਿਹੜਾ ਸ਼ਬਦ ਹੈਗਾ ਇਹਦੀ ਪਿਰਤ ਹੈਗੀ ਐ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਆ ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ ਮਰਨ ਲਈ ਪੇਸ਼ ਕਰਕੇ ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ ਬੜਾ ਸੋਹਣਾ ਮੌਕਾ ਮੇਲ ਬਣਿਆ ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਦਿਆਨਾਲਾ ਜੀ ਨੇ ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕਰਵਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਹਾਂ ਵੀ ਉੱਥੋਂ ਤੁਰੀ ਹੈ ਅਸੀਂ ਕੋਈ ਸ਼ੁਰੂ ਕਰਨ ਵਾਲੇ ਨੇ ਅਸੀਂ ਤਾਂ ਉਹ ਪਿਰਤ ਤੇ ਅ ਅੱਗੇ ਤੋਰਨ ਵਾਲੇ ਹੈਗੇ ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ ਆਪਣੇ ਆਪ ਨੂੰ ਬਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ